ਸ਼ਾਮਿਲ ਨੇ। ਸਭ ਤੋਂ ਪਹਿਲਾਂ ਜੇ ਗੱਲ ਕਰ ਲਈਏ ਪਠਾਨਕੋਟ ਦੀ, ਬੀਤੀ ਰਾਤ Pakistan ਵੱਲੋਂ ਪਠਾਨਕੋਟ 'ਚ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ ਤੇ ਚੰਡੀਗੜ੍ਹ, ਇਹ ਜਿਹੜੇ ਵੱਡੇ ਸ਼ਹਿਰਾਂ ਦੇ ਨਾਮ ਨੇ, ਇੱਥੇ Pakistan ਵੱਲੋਂ ਕੱਲ ਰਾਤ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਕਿ ਇਸ ਦੇ ਨਾਲ ਹੀ ਅੰਮ੍ਰਿਤਸਰ ਦੇ ਕਈ ਪਿੰਡਾਂ ਦੇ ਵਿੱਚ, ਜਲੰਧਰ ਦੇ ਨਾਲ ਲੱਗਦੇ ਦਸੂਹੇ ਦੇ ਵਿੱਚ ਜਿਹੜੀਆਂ ਕੁਝ ਬੰਮਨੁਮਾ ਚੀਜ਼ਾਂ ਮਿਲੀਆਂ ਨੇ, ਸ਼ਾਇਦ ਇਹ ਉਹੀ ਹੋ ਸਕਦੀਆਂ ਨੇ ਜੋ ਕਿ ਪੰਜਾਬ ਜੋ ਕਿ ਭਾਰਤ ਸਰਕਾਰ ਵੱਲੋਂ ਪੀਆਈਬੀ ਯਾਨੀ ਕਿ ਪ੍ਰੈਸ ਇਨਫੋਰਮੇਸ਼ਨ ਬਿਊਰੋ ਵੱਲੋਂ ਇਸ ਦੀ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਇਸ ਦੇ ਨਾਲ ਹੀ ਜੇ ਗੱਲ ਕਰ ਲਈਏ ਦੂਸਰੇ ਇਲਾਕਿਆਂ ਦੀ, ਤੇ ਉੱਥੇ Pakistan ਵੱਲੋਂ ਅਵੰਤੀਪੁਰਾ, ਸ਼੍ਰੀਨਗਰ, ਜੰਮੂ ਤੇ ਨਾਲ ਲੱਗਦੇ ਰਾਜਸਥਾਨ ਦੇ ਵਿੱਚ ਨਾਲ ਪਹਿਲੋਡੀ, ਉਤਰਲਾਈ ਅਤੇ ਭੁੱਜ ਵਾਲੇ ਜਿਹੜੇ ਇਲਾਕੇ ਆ, ਉਹਨਾਂ ਦੇ ਵਿੱਚ ਡਰੋਨ ਰਾਹੀਂ ਮਿਸਾਈਲਾਂ ਸਿੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਵੱਡੀ ਖਬਰ ਇਸ ਲਈ ਕਿਉਂਕਿ Punjab ਦੇ ਇਹ ਵੱਡੇ ਜਿਹੜੇ ਸ਼ਹਿਰ ਨੇ, ਉਹਨਾਂ ਦੇ ਉੱਤੇ attack ਕਰਨ ਦੀ Pakistan ਵੱਲੋਂ ਕੱਲ ਬੀਤੀ ਰਾਤ ਕੋਸ਼ਿਸ਼ ਕੀਤੀ ਗਈ ਤੇ ਉਸ ਕੋਸ਼ਿਸ਼ ਨੂੰ ਜਿਹੜਾ ਹੈ ਨਾਕਾਮ ਕਰ ਦਿੱਤਾ ਗਿਆ ਆਰਮੀ ਵੱਲੋਂ। ਤੇ ਇੱਕ ਵਾਰ ਫਿਰ ਤੋਂ ਤੁਹਾਨੂੰ ਮੈਂ ਸ਼ਹਿਰਾਂ ਦੇ ਨਾਮ ਦੱਸ ਦਵਾਂ: ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ ਤੇ ਚੰਡੀਗੜ੍ਹ। ਯਾਨੀ ਕਿ ਆਪਾਂ ਇਹ ਸਮਝ ਸਕਦੇ ਹਾਂ ਕਿ ਜਿਹੜੇ ਕਿ ਸਰਹੱਦੀ ਇਲਾਕੇ ਦੇ ਨਾਲ ਲੱਗਦੇ, ਸਰਹੱਦੀ ਯਾਨੀ ਕਿ ਬਾਰਡਰ ਦੇ ਨਾਲ ਲੱਗਦੇ ਹੋਏ ਜਿਹੜੇ ਸ਼ਹਿਰ ਨੇ, ਉਹਨਾਂ ਤੇ ਜੇ ਡਰੋਨ ਦੇ ਨਾਲ ਮਿਸਾਈਲ ਸਿੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਉਂਕਿ ਜਲੰਧਰ ਦੀ ਗੱਲ ਕਰ ਲਈਏ, ਜਲੰਧਰ ਵੀ ਤਕਰੀਬਨ ਡੇਢ ਸੌ ਤੋਂ ਦੋ ਸੌ ਕਿਲੋਮੀਟਰ ਦੇ ਦੂਰੀ ਤੇ ਬਾਰਡਰ ਤੋਂ ਹੈ, ਅੰਮ੍ਰਿਤਸਰ ਬਾਰਡਰ ਤੋਂ। ਉਸ ਦੇ ਨਾਲ ਹੀ ਪਠਾਨਕੋਟ ਦੇ ਨਾਲ ਵੀ ਬਾਰਡਰ ਲੱਗਦਾ ਹੈ ਤੇ ਉਸ ਦੇ ਨਾਲ ਲੁਧਿਆਣਾ, ਆਦਮਪੁਰ ਆਦਮਪੁਰ ਤੇ ਬਠਿੰਡਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਆਦਮਪੁਰ ਦੇ ਵਿੱਚ ਏਅਰ ਬੇਸ ਹੈ, ਏਅਰ ਏਅਰ ਬੇਸ ਹੈ, ਉਸ ਦੇ ਨਾਲ ਹੀ ਬਠਿੰਡਾ ਦੇ ਵਿੱਚ ਵੀ ਏਅਰ ਬੇਸ ਹੈ ਤੇ ਇਸ ਕਰਕੇ ਇਹਨਾਂ ਵੱਡੇ ਸ਼ਹਿਰਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਸ ਵੇਲੇ ਦੀ ਵੱਡੀ ਜਾਣਕਾਰੀ ਭਾਰਤ ਸਰਕਾਰ ਵੱਲੋਂ ਸਾਂਝੀ ਕੀਤੀ ਗਈ ਹੈ, ਜਿਹਦੇ ਵਿੱਚ ਇਹ ਸਾਰੀਆਂ ਇਹ ਸਾਰੀਆਂ ਚੀਜ਼ਾਂ ਜਾਣਕਾਰੀਆਂ ਦਿੱਤੀਆਂ ਗਈਆਂ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਇੰਡੀਅਨ ਆਰਮੀ ਨੇ ਏਅਰ ਡਿਫੈਂਸ ਜਿਹੜੇ ਰਾਡਾਰ ਹੁੰਦੇ ਨੇ, ਉਹਨਾਂ ਦੇ ਰਾਹੀਂ ਜਿਹੜਾ ਹੈ ਇਸ ਸਾਰੇ ਹਮਲੇ ਨੂੰ ਨਾਕਾਮ ਕਰ ਦਿੱਤਾ ਸੀਗਾ। ਤੇ ਇਸ ਕਰਕੇ ਹੁਣ Punjab ਦੇ ਵਿੱਚ ਵੀ ਲੋਕਾਂ ਨੂੰ ਸਤਰਕ ਰਹਿਣ ਦੀ ਤੇ ਨਾਲ ਦੇ ਨਾਲ ਹੀ ਕਈ ਇਲਾਕਿਆਂ ਦੇ ਵਿੱਚ, ਜਿਵੇਂ ਗੁਰਦਾਸਪੁਰ ਦੀ ਗੱਲ ਕਰ ਲਈਏ ਤਾਂ ਉੱਥੇ ਪੂਰੀ ਰਾਤ ਹੁਣ ਹਰ ਰੋਜ਼ ਨੌ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਬਲੈਕ ਬਲੈਕ ਆਊਟ ਹੋਵੇਗਾ। ਤੇ ਲਗਾਤਾਰ ਜਿਹੜੀ ਹੈ ਸਰਕਾਰ ਵੀ ਆਪਣੇ ਲੋਕਾਂ ਨੂੰ ਦੱਸ ਰਹੀ ਹੈ ਤੇ ਸਰਕਾਰ ਦਾ ਕਹਿਣਾ ਹੈ ਕਿ ਤੁਸੀਂ ਸਤਰਕ ਰਹੋ, ਅਲਰਟ ਤੇ ਰਹੋ, ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈ ਤੇ ਆਪਣੇ ਆਸ-ਪਾਸ ਦੇ ਲੋਕਾਂ ਦਾ ਬਚਾਅ ਰੱਖੋ, ਜੋ ਕਿ ਮੌਕ ਡਰਿਲਸ ਦੇ ਵਿੱਚ ਸਿਖਾਇਆ ਜਾ ਰਿਹਾ ਹੈ। ਤੇ ਨਾਲ ਦੇ ਨਾਲ ਹੀ ਜਿਹੜੀ ਸਰਕਾਰ ਵੱਲੋਂ ਕੋਈ ਵੀ ਐਡਵਾਈਜ਼ਰੀ ਜਾਰੀ ਹੁੰਦੀ ਹੈ, ਉਹਨੂੰ ਚੰਗੀ ਤਰ੍ਹਾਂ ਫੋਲੋ ਕਰੋ ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਜਿਹੜੀ ਹੈ ਉਹ ਆਮ ਲੋਕਾਂ ਦੇ ਨਾਲ ਨਾ ਵਾਪਰ ਸਕੇ। ਤੇ ਉਧਰ ਇੰਡੀਅਨ ਆਰਮੀ ਲਗਾਤਾਰ ਅਲਰਟ ਤੇ ਹੈ, ਲਗਾਤਾਰ ਕੋਈ ਵੀ ਜੋ ਕਾਰਵਾਈ ਹੁੰਦੀ ਹੈ ਉਹਦਾ ਮੂੰਹ ਤੋੜ ਜਵਾਬ ਵੀ ਦਿੱਤਾ ਜਾ ਰਿਹਾ ਹੈ। ਤੇ ਹੁਣ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੀ Punjab ਦੇ ਇਹ ਵੱਡੇ ਸ਼ਹਿਰ ਨੇ, ਉਹਨਾਂ ਦੇ ਉੱਤੇ ਬੀਤੀ ਰਾਤ Pakistan ਵੱਲੋਂ ਹਮਲਾ ਕਰਨ ਦੀ ਡਰੋਨ ਰਾਹੀਂ, ਸਪੈਸ਼ਲੀ ਗੱਲ ਹੈ ਕਿ ਡਰੋਨ ਰਾਹੀਂ ਮਿਸਾਈਲਾਂ ਸਿੱਟਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਕਿ ਭਾਰਤ ਸਰਕਾਰ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਬੀਤੀ ਰਾਤ Pakistan ਵੱਲੋਂ ਕਿਹੜੇ-ਕਿਹੜੇ ਸ਼ਹਿਰਾਂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਵਿੱਚ Punjab ਦੇ ਕਈ ਵੱਡੇ ਸ਼ਹਿਰਾਂ ਦੇ ਨਾਮ ਸ਼ਾਮਿਲ ਨੇ। ਸਭ ਤੋਂ ਪਹਿਲਾਂ ਜੇ ਗੱਲ ਕਰ ਲਈਏ ਪਠਾਨਕੋਟ ਦੀ, ਬੀਤੀ ਰਾਤ Pakistan ਵੱਲੋਂ ਪਠਾਨਕੋਟ 'ਚ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ ਤੇ ਚੰਡੀਗੜ੍ਹ, ਇਹ ਜਿਹੜੇ ਵੱਡੇ ਸ਼ਹਿਰਾਂ ਦੇ ਨਾਮ ਨੇ, ਇੱਥੇ Pakistan ਵੱਲੋਂ ਕੱਲ ਰਾਤ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਕਿ ਇਸ ਦੇ ਨਾਲ ਹੀ ਅੰਮ੍ਰਿਤਸਰ ਦੇ ਕਈ ਪਿੰਡਾਂ ਦੇ ਵਿੱਚ, ਜਲੰਧਰ ਦੇ ਨਾਲ ਲੱਗਦੇ ਦਸੂਹੇ ਦੇ ਵਿੱਚ ਜਿਹੜੀਆਂ ਕੁਝ ਬੰਬਨੁਮਾ ਚੀਜ਼ਾਂ ਮਿਲੀਆਂ ਨੇ, ਸ਼ਾਇਦ ਇਹ ਉਹੀ ਹੋ ਸਕਦੀਆਂ ਨੇ ਜੋ ਕਿ Punjab ਜੋ ਕਿ ਭਾਰਤ ਸਰਕਾਰ ਵੱਲੋਂ ਪੀਆਈਬੀ ਯਾਨੀ ਕਿ ਪ੍ਰੈਸ ਇਨਫੋਰਮੇਸ਼ਨ ਬਿਊਰੋ ਵੱਲੋਂ ਇਸ ਦੀ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਇਸ ਦੇ ਨਾਲ ਹੀ ਜੇ ਗੱਲ ਕਰ ਲਈਏ ਦੂਸਰੇ ਇਲਾਕਿਆਂ ਦੀ, ਤੇ ਉੱਥੇ Pakistan ਵੱਲੋਂ ਅਵੰਤੀਪੁਰਾ, ਸ਼੍ਰੀਨਗਰ, ਜੰਮੂ ਤੇ ਨਾਲ ਲੱਗਦੇ ਰਾਜਸਥਾਨ ਦੇ ਵਿੱਚ ਨਾਲ ਪਹਿਲੋਡੀ, ਉਤਰਲਾਈ ਅਤੇ ਭੁੱਜ ਵਾਲੇ ਜਿਹੜੇ ਇਲਾਕੇ ਆ, ਉਹਨਾਂ ਦੇ ਵਿੱਚ ਡਰੋਨ ਰਾਹੀਂ ਮਿਸਾਈਲਾਂ ਸਿੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਵੱਡੀ ਖਬਰ ਇਸ ਲਈ ਕਿਉਂਕਿ Punjab ਦੇ ਇਹ ਵੱਡੇ ਜਿਹੜੇ ਸ਼ਹਿਰ ਨੇ, ਉਹਨਾਂ ਦੇ ਉੱਤੇ attack ਕਰਨ ਦੀ Pakistan ਵੱਲੋਂ ਕੱਲ ਬੀਤੀ ਰਾਤ ਕੋਸ਼ਿਸ਼ ਕੀਤੀ ਗਈ ਤੇ ਉਸ ਕੋਸ਼ਿਸ਼ ਨੂੰ ਜਿਹੜਾ ਹੈ ਨਾਕਾਮ ਕਰ ਦਿੱਤਾ ਗਿਆ ਆਰਮੀ ਵੱਲੋਂ। ਤੇ ਇੱਕ ਵਾਰ ਫਿਰ ਤੋਂ ਤੁਹਾਨੂੰ ਮੈਂ ਸ਼ਹਿਰਾਂ ਦੇ ਨਾਮ ਦੱਸ ਦਵਾਂ: ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ ਤੇ ਚੰਡੀਗੜ੍ਹ। ਯਾਨੀ ਕਿ ਆਪਾਂ ਇਹ ਸਮਝ ਸਕਦੇ ਹਾਂ ਕਿ ਜਿਹੜੇ ਕਿ ਸਰਹੱਦੀ ਇਲਾਕੇ ਦੇ ਨਾਲ ਲੱਗਦੇ, ਸਰਹੱਦੀ ਯਾਨੀ ਕਿ ਬਾਰਡਰ ਦੇ ਨਾਲ ਲੱਗਦੇ ਹੋਏ ਜਿਹੜੇ ਸ਼ਹਿਰ ਨੇ, ਉਹਨਾਂ ਤੇ ਜੇ ਡਰੋਨ ਦੇ ਨਾਲ ਮਿਸਾਈਲ ਸਿੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਉਂਕਿ ਜਲੰਧਰ ਦੀ ਗੱਲ ਕਰ ਲਈਏ, ਜਲੰਧਰ ਵੀ ਤਕਰੀਬਨ ਡੇਢ ਸੌ ਤੋਂ ਦੋ ਸੌ ਕਿਲੋਮੀਟਰ ਦੇ ਦੂਰੀ ਤੇ ਬਾਰਡਰ ਤੋਂ ਹੈ, ਅੰਮ੍ਰਿਤਸਰ ਬਾਰਡਰ ਤੋਂ। ਉਸ ਦੇ ਨਾਲ ਹੀ ਪਠਾਨਕੋਟ ਦੇ ਨਾਲ ਵੀ ਬਾਰਡਰ ਲੱਗਦਾ ਹੈ ਤੇ ਉਸ ਦੇ ਨਾਲ ਲੁਧਿਆਣਾ, ਆਦਮਪੁਰ ਆਦਮਪੁਰ ਤੇ ਬਠਿੰਡਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਆਦਮਪੁਰ ਦੇ ਵਿੱਚ ਏਅਰ ਬੇਸ ਹੈ, ਏਅਰ ਏਅਰ ਬੇਸ ਹੈ, ਉਸ ਦੇ ਨਾਲ ਹੀ ਬਠਿੰਡਾ ਦੇ ਵਿੱਚ ਵੀ ਏਅਰ ਬੇਸ ਹੈ ਤੇ ਇਸ ਕਰਕੇ ਇਹਨਾਂ ਵੱਡੇ ਸ਼ਹਿਰਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਸ ਵੇਲੇ ਦੀ ਵੱਡੀ ਜਾਣਕਾਰੀ ਭਾਰਤ ਸਰਕਾਰ ਵੱਲੋਂ ਸਾਂਝੀ ਕੀਤੀ ਗਈ ਹੈ, ਜਿਹਦੇ ਵਿੱਚ ਇਹ ਸਾਰੀਆਂ ਇਹ ਸਾਰੀਆਂ ਚੀਜ਼ਾਂ ਜਾਣਕਾਰੀਆਂ ਦਿੱਤੀਆਂ ਗਈਆਂ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਇੰਡੀਅਨ ਆਰਮੀ ਨੇ ਏਅਰ ਡਿਫੈਂਸ ਜਿਹੜੇ ਰਾਡਾਰ ਹੁੰਦੇ ਨੇ, ਉਹਨਾਂ ਦੇ ਰਾਹੀਂ ਜਿਹੜਾ ਹੈ ਇਸ ਸਾਰੇ ਹਮਲੇ ਨੂੰ ਨਾਕਾਮ ਕਰ ਦਿੱਤਾ ਸੀਗਾ। ਤੇ ਇਸ ਕਰਕੇ ਹੁਣ Punjab ਦੇ ਵਿੱਚ ਵੀ ਲੋਕਾਂ ਨੂੰ ਸਤਰਕ ਰਹਿਣ ਦੀ ਤੇ ਨਾਲ ਦੇ ਨਾਲ ਹੀ ਕਈ ਇਲਾਕਿਆਂ ਦੇ ਵਿੱਚ, ਜਿਵੇਂ ਗੁਰਦਾਸਪੁਰ ਦੀ ਗੱਲ ਕਰ ਲਈਏ ਤਾਂ ਉੱਥੇ ਪੂਰੀ ਰਾਤ ਹੁਣ ਹਰ ਰੋਜ਼ ਨੌ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਬਲੈਕ ਬਲੈਕ ਆਊਟ ਹੋਵੇਗਾ। ਤੇ ਲਗਾਤਾਰ ਜਿਹੜੀ ਹੈ ਸਰਕਾਰ ਵੀ ਆਪਣੇ ਲੋਕਾਂ ਨੂੰ ਦੱਸ ਰਹੀ ਹੈ ਤੇ ਸਰਕਾਰ ਦਾ ਕਹਿਣਾ ਹੈ ਕਿ ਤੁਸੀਂ ਸਤਰਕ ਰਹੋ, ਅਲਰਟ ਤੇ ਰਹੋ, ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈ ਤੇ ਆਪਣੇ ਆਸ-ਪਾਸ ਦੇ ਲੋਕਾਂ ਦਾ ਬਚਾਅ ਰੱਖੋ, ਜੋ ਕਿ ਮੌਕ ਡਰਿਲਸ ਦੇ ਵਿੱਚ ਸਿਖਾਇਆ ਜਾ ਰਿਹਾ ਹੈ। ਤੇ ਨਾਲ ਦੇ ਨਾਲ ਹੀ ਜਿਹੜੀ ਸਰਕਾਰ ਵੱਲੋਂ ਕੋਈ ਵੀ ਐਡਵਾਈਜ਼ਰੀ ਜਾਰੀ ਹੁੰਦੀ ਹੈ, ਉਹਨੂੰ ਚੰਗੀ ਤਰ੍ਹਾਂ ਫੋਲੋ ਕਰੋ ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਜਿਹੜੀ ਹੈ ਉਹ ਆਮ ਲੋਕਾਂ ਦੇ ਨਾਲ ਨਾ ਵਾਪਰ ਸਕੇ। ਤੇ ਉਧਰ ਇੰਡੀਅਨ ਆਰਮੀ ਲਗਾਤਾਰ ਅਲਰਟ ਤੇ ਹੈ, ਲਗਾਤਾਰ ਕੋਈ ਵੀ ਜੋ ਕਾਰਵਾਈ ਹੁੰਦੀ ਹੈ ਉਹਦਾ ਮੂੰਹ ਤੋੜ ਜਵਾਬ ਵੀ ਦਿੱਤਾ ਜਾ ਰਿਹਾ ਹੈ। ਤੇ ਹੁਣ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੀ Punjab ਦੇ ਇਹ ਵੱਡੇ ਸ਼ਹਿਰ ਨੇ, ਉਹਨਾਂ ਦੇ ਉੱਤੇ ਬੀਤੀ ਰਾਤ Pakistan ਵੱਲੋਂ ਹਮਲਾ ਕਰਨ ਦੀ ਡਰੋਨ ਰਾਹੀਂ, ਸਪੈਸ਼ਲੀ ਗੱਲ ਹੈ ਕਿ ਡਰੋਨ ਰਾਹੀਂ ਮਿਸਾਈਲਾਂ ਸਿੱਟਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਕਿ ਭਾਰਤ ਸਰਕਾਰ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਬੀਤੀ ਰਾਤ Pakistan ਵੱਲੋਂ ਕਿਹੜੇ-ਕਿਹੜੇ ਸ਼ਹਿਰਾਂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਵਿੱਚ Punjab ਦੇ ਕਈ ਵੱਡੇ ਸ਼ਹਿਰਾਂ ਦੇ ਨਾਮ ਸ਼ਾਮਿਲ ਨੇ। ਸਭ ਤੋਂ ਪਹਿਲਾਂ ਜੇ ਗੱਲ ਕਰ ਲਈਏ ਪਠਾਨਕੋਟ ਦੀ, ਬੀਤੀ ਰਾਤ Pakistan ਵੱਲੋਂ ਪਠਾਨਕੋਟ 'ਚ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ ਤੇ ਚੰਡੀਗੜ੍ਹ, ਇਹ ਜਿਹੜੇ ਵੱਡੇ ਸ਼ਹਿਰਾਂ ਦੇ ਨਾਮ ਨੇ, ਇੱਥੇ Pakistan ਵੱਲੋਂ ਕੱਲ ਰਾਤ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਕਿ ਇਸ ਦੇ ਨਾਲ ਹੀ ਅੰਮ੍ਰਿਤਸਰ ਦੇ ਕਈ ਪਿੰਡਾਂ ਦੇ ਵਿੱਚ, ਜਲੰਧਰ ਦੇ ਨਾਲ ਲੱਗਦੇ ਦਸੂਹੇ ਦੇ ਵਿੱਚ ਜਿਹੜੀਆਂ ਕੁਝ ਬੰਬਨੁਮਾ ਚੀਜ਼ਾਂ ਮਿਲੀਆਂ ਨੇ, ਸ਼ਾਇਦ ਇਹ ਉਹੀ ਹੋ ਸਕਦੀਆਂ ਨੇ ਜੋ ਕਿ Punjab ਜੋ ਕਿ ਭਾਰਤ ਸਰਕਾਰ ਵੱਲੋਂ ਪੀਆਈਬੀ ਯਾਨੀ ਕਿ ਪ੍ਰੈਸ ਇਨਫੋਰਮੇਸ਼ਨ ਬਿਊਰੋ ਵੱਲੋਂ ਇਸ ਦੀ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਇਸ ਦੇ ਨਾਲ ਹੀ ਜੇ ਗੱਲ ਕਰ ਲਈਏ ਦੂਸਰੇ ਇਲਾਕਿਆਂ ਦੀ, ਤੇ ਉੱਥੇ Pakistan ਵੱਲੋਂ ਅਵੰਤੀਪੁਰਾ, ਸ਼੍ਰੀਨਗਰ, ਜੰਮੂ ਤੇ ਨਾਲ ਲੱਗਦੇ ਰਾਜਸਥਾਨ ਦੇ ਵਿੱਚ ਨਾਲ ਪਹਿਲੋਡੀ, ਉਤਰਲਾਈ ਅਤੇ ਭੁੱਜ ਵਾਲੇ ਜਿਹੜੇ ਇਲਾਕੇ ਆ, ਉਹਨਾਂ ਦੇ ਵਿੱਚ ਡਰੋਨ ਰਾਹੀਂ ਮਿਸਾਈਲਾਂ ਸਿੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਵੱਡੀ ਖਬਰ ਇਸ ਲਈ ਕਿਉਂਕਿ Punjab ਦੇ ਇਹ ਵੱਡੇ ਜਿਹੜੇ ਸ਼ਹਿਰ ਨੇ, ਉਹਨਾਂ ਦੇ ਉੱਤੇ attack ਕਰਨ ਦੀ Pakistan ਵੱਲੋਂ ਕੱਲ ਬੀਤੀ ਰਾਤ ਕੋਸ਼ਿਸ਼ ਕੀਤੀ ਗਈ ਤੇ ਉਸ ਕੋਸ਼ਿਸ਼ ਨੂੰ ਜਿਹੜਾ ਹੈ ਨਾਕਾਮ ਕਰ ਦਿੱਤਾ ਗਿਆ ਆਰਮੀ ਵੱਲੋਂ। ਤੇ ਇੱਕ ਵਾਰ ਫਿਰ ਤੋਂ ਤੁਹਾਨੂੰ ਮੈਂ ਸ਼ਹਿਰਾਂ ਦੇ ਨਾਮ ਦੱਸ ਦਵਾਂ: ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ ਤੇ ਚੰਡੀਗੜ੍ਹ। ਯਾਨੀ ਕਿ ਆਪਾਂ ਇਹ ਸਮਝ ਸਕਦੇ ਹਾਂ ਕਿ ਜਿਹੜੇ ਕਿ ਸਰਹੱਦੀ ਇਲਾਕੇ ਦੇ ਨਾਲ ਲੱਗਦੇ, ਸਰਹੱਦੀ ਯਾਨੀ ਕਿ ਬਾਰਡਰ ਦੇ ਨਾਲ ਲੱਗਦੇ ਹੋਏ ਜਿਹੜੇ ਸ਼ਹਿਰ ਨੇ, ਉਹਨਾਂ ਤੇ ਜੇ ਡਰੋਨ ਦੇ ਨਾਲ ਮਿਸਾਈਲ ਸਿੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਉਂਕਿ ਜਲੰਧਰ ਦੀ ਗੱਲ ਕਰ ਲਈਏ, ਜਲੰਧਰ ਵੀ ਤਕਰੀਬਨ ਡੇਢ ਸੌ ਤੋਂ ਦੋ ਸੌ ਕਿਲੋਮੀਟਰ ਦੇ ਦੂਰੀ ਤੇ ਬਾਰਡਰ ਤੋਂ ਹੈ, ਅੰਮ੍ਰਿਤਸਰ ਬਾਰਡਰ ਤੋਂ। ਉਸ ਦੇ ਨਾਲ ਹੀ ਪਠਾਨਕੋਟ ਦੇ ਨਾਲ ਵੀ ਬਾਰਡਰ ਲੱਗਦਾ ਹੈ ਤੇ ਉਸ ਦੇ ਨਾਲ ਲੁਧਿਆਣਾ, ਆਦਮਪੁਰ ਆਦਮਪੁਰ ਤੇ ਬਠਿੰਡਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਆਦਮਪੁਰ ਦੇ ਵਿੱਚ ਏਅਰਬੇਸ ਹੈ, ਏਅਰ ਏਅਰਬੇਸ ਹੈ, ਉਸ ਦੇ ਨਾਲ ਹੀ ਬਠਿੰਡਾ ਦੇ ਵਿੱਚ ਵੀ ਏਅਰਬੇਸ ਹੈ ਤੇ ਇਸ ਕਰਕੇ ਇਹਨਾਂ ਵੱਡੇ ਸ਼ਹਿਰਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਸ ਵੇਲੇ ਦੀ ਵੱਡੀ ਜਾਣਕਾਰੀ ਭਾਰਤ ਸਰਕਾਰ ਵੱਲੋਂ ਸਾਂਝੀ ਕੀਤੀ ਗਈ ਹੈ, ਜਿਹਦੇ ਵਿੱਚ ਇਹ ਸਾਰੀਆਂ ਇਹ ਸਾਰੀਆਂ ਚੀਜ਼ਾਂ ਜਾਣਕਾਰੀਆਂ ਦਿੱਤੀਆਂ ਗਈਆਂ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਇੰਡੀਅਨ ਆਰਮੀ ਨੇ ਏਅਰ ਡਿਫੈਂਸ ਜਿਹੜੇ ਰਾਡਾਰ ਹੁੰਦੇ ਨੇ, ਉਹਨਾਂ ਦੇ ਰਾਹੀਂ ਜਿਹੜਾ ਹੈ ਇਸ ਸਾਰੇ ਹਮਲੇ ਨੂੰ ਨਾਕਾਮ ਕਰ ਦਿੱਤਾ ਸੀਗਾ। ਤੇ ਇਸ ਕਰਕੇ ਹੁਣ Punjab ਦੇ ਵਿੱਚ ਵੀ ਲੋਕਾਂ ਨੂੰ ਸਤਰਕ ਰਹਿਣ ਦੀ ਤੇ ਨਾਲ ਦੇ ਨਾਲ ਹੀ ਕਈ ਇਲਾਕਿਆਂ ਦੇ ਵਿੱਚ, ਜਿਵੇਂ ਗੁਰਦਾਸਪੁਰ ਦੀ ਗੱਲ ਕਰ ਲਈਏ ਤਾਂ ਉੱਥੇ ਪੂਰੀ ਰਾਤ ਹੁਣ ਹਰ ਰੋਜ਼ ਨੌ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਬਲੈਕ ਬਲੈਕ ਆਊਟ ਹੋਵੇਗਾ। ਤੇ ਲਗਾਤਾਰ ਜਿਹੜੀ ਹੈ ਸਰਕਾਰ ਵੀ ਆਪਣੇ ਲੋਕਾਂ ਨੂੰ ਦੱਸ ਰਹੀ ਹੈ ਤੇ ਸਰਕਾਰ ਦਾ ਕਹਿਣਾ ਹੈ ਕਿ ਤੁਸੀਂ ਸਤਰਕ ਰਹੋ, ਅਲਰਟ ਤੇ ਰਹੋ, ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈ ਤੇ ਆਪਣੇ ਆਸ-ਪਾਸ ਦੇ ਲੋਕਾਂ ਦਾ ਬਚਾਅ ਰੱਖੋ, ਜੋ ਕਿ ਮੌਕ ਡਰਿਲਸ ਦੇ ਵਿੱਚ ਸਿਖਾਇਆ ਜਾ ਰਿਹਾ ਹੈ। ਤੇ ਨਾਲ ਦੇ ਨਾਲ ਹੀ ਜਿਹੜੀ ਸਰਕਾਰ ਵੱਲੋਂ ਕੋਈ ਵੀ ਐਡਵਾਈਜ਼ਰੀ ਜਾਰੀ ਹੁੰਦੀ ਹੈ, ਉਹਨੂੰ ਚੰਗੀ ਤਰ੍ਹਾਂ ਫੋਲੋ ਕਰੋ ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਜਿਹੜੀ ਹੈ ਉਹ ਆਮ ਲੋਕਾਂ ਦੇ ਨਾਲ ਨਾ ਵਾਪਰ ਸਕੇ। ਤੇ ਉਧਰ ਇੰਡੀਅਨ ਆਰਮੀ ਲਗਾਤਾਰ ਅਲਰਟ ਤੇ ਹੈ, ਲਗਾਤਾਰ ਕੋਈ ਵੀ ਜੋ ਕਾਰਵਾਈ ਹੁੰਦੀ ਹੈ ਉਹਦਾ ਮੂੰਹ ਤੋੜ ਜਵਾਬ ਵੀ ਦਿੱਤਾ ਜਾ ਰਿਹਾ ਹੈ। ਤੇ ਹੁਣ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੀ Punjab ਦੇ ਇਹ ਵੱਡੇ ਸ਼ਹਿਰ ਨੇ, ਉਹਨਾਂ ਦੇ ਉੱਤੇ ਬੀਤੀ ਰਾਤ Pakistan ਵੱਲੋਂ ਹਮਲਾ ਕਰਨ ਦੀ ਡਰੋਨ ਰਾਹੀਂ, ਸਪੈਸ਼ਲੀ ਗੱਲ ਹੈ ਕਿ ਡਰੋਨ ਰਾਹੀਂ ਮਿਸਾਈਲਾਂ ਸਿੱਟਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਕਿ ਭਾਰਤ ਸਰਕਾਰ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਬੀਤੀ ਰਾਤ Pakistan ਵੱਲੋਂ ਕਿਹੜੇ-ਕਿਹੜੇ ਸ਼ਹਿਰਾਂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਵਿੱਚ Punjab ਦੇ ਕਈ ਵੱਡੇ ਸ਼ਹਿਰਾਂ ਦੇ ਨਾਮ ਸ਼ਾਮਿਲ ਨੇ। ਸਭ ਤੋਂ ਪਹਿਲਾਂ ਜੇ ਗੱਲ ਕਰ ਲਈਏ ਪਠਾਨਕੋਟ ਦੀ, ਬੀਤੀ ਰਾਤ Pakistan ਵੱਲੋਂ ਪਠਾਨਕੋਟ 'ਚ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ ਤੇ ਚੰਡੀਗੜ੍ਹ, ਇਹ ਜਿਹੜੇ ਵੱਡੇ ਸ਼ਹਿਰਾਂ ਦੇ ਨਾਮ ਨੇ, ਇੱਥੇ Pakistan ਵੱਲੋਂ ਕੱਲ ਰਾਤ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਕਿ ਇਸ ਦੇ ਨਾਲ ਹੀ ਅੰਮ੍ਰਿਤਸਰ ਦੇ ਕਈ ਪਿੰਡਾਂ ਦੇ ਵਿੱਚ, ਜਲੰਧਰ ਦੇ ਨਾਲ ਲੱਗਦੇ ਦਸੂਏ ਦੇ ਵਿੱਚ ਜਿਹੜੀਆਂ ਕੁਝ ਬੰਬਨੁਮਾ ਚੀਜ਼ਾਂ ਮਿਲੀਆਂ ਨੇ, ਸ਼ਾਇਦ ਇਹ ਉਹੀ ਹੋ ਸਕਦੀਆਂ ਨੇ ਜੋ ਕਿ Punjab ਜੋ ਕਿ ਭਾਰਤ ਸਰਕਾਰ ਵੱਲੋਂ ਪੀਆਈਬੀ ਯਾਨੀ ਕਿ ਪ੍ਰੈਸ ਇਨਫੋਰਮੇਸ਼ਨ ਬਿਊਰੋ ਵੱਲੋਂ ਇਸ ਦੀ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਇਸ ਦੇ ਨਾਲ ਹੀ ਜੇ ਗੱਲ ਕਰ ਲਈਏ ਦੂਸਰੇ ਇਲਾਕਿਆਂ ਦੀ, ਤੇ ਉੱਥੇ Pakistan ਵੱਲੋਂ ਅਵੰਤੀਪੁਰਾ, ਸ਼੍ਰੀਨਗਰ, ਜੰਮੂ ਤੇ ਨਾਲ ਲੱਗਦੇ ਰਾਜਸਥਾਨ ਦੇ ਵਿੱਚ ਨਾਲ ਪਹਿਲੋਡੀ, ਉਤਰਲਾਈ ਅਤੇ ਭੁੱਜ ਵਾਲੇ ਜਿਹੜੇ ਇਲਾਕੇ ਆ, ਉਹਨਾਂ ਦੇ ਵਿੱਚ ਡਰੋਨ ਰਾਹੀਂ ਮਿਸਾਈਲਾਂ ਸਿੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਵੱਡੀ ਖਬਰ ਇਸ ਲਈ ਕਿਉਂਕਿ Punjab ਦੇ ਇਹ ਵੱਡੇ ਜਿਹੜੇ ਸ਼ਹਿਰ ਨੇ, ਉਹਨਾਂ ਦੇ ਉੱਤੇ attack ਕਰਨ ਦੀ Pakistan ਵੱਲੋਂ ਕੱਲ ਬੀਤੀ ਰਾਤ ਕੋਸ਼ਿਸ਼ ਕੀਤੀ ਗਈ ਤੇ ਉਸ ਕੋਸ਼ਿਸ਼ ਨੂੰ ਜਿਹੜਾ ਹੈ ਨਾਕਾਮ ਕਰ ਦਿੱਤਾ ਗਿਆ ਆਰਮੀ ਵੱਲੋਂ। ਤੇ ਇੱਕ ਵਾਰ ਫਿਰ ਤੋਂ ਤੁਹਾਨੂੰ ਮੈਂ ਸ਼ਹਿਰਾਂ ਦੇ ਨਾਮ ਦੱਸ ਦਵਾਂ: ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ ਤੇ ਚੰਡੀਗੜ੍ਹ। ਯਾਨੀ ਕਿ ਆਪਾਂ ਇਹ ਸਮਝ ਸਕਦੇ ਹਾਂ ਕਿ ਜਿਹੜੇ ਕਿ ਸਰਹੱਦੀ ਇਲਾਕੇ ਦੇ ਨਾਲ ਲੱਗਦੇ, ਸਰਹੱਦੀ ਯਾਨੀ ਕਿ ਬਾਰਡਰ ਦੇ ਨਾਲ ਲੱਗਦੇ ਹੋਏ ਜਿਹੜੇ ਸ਼ਹਿਰ ਨੇ, ਉਹਨਾਂ ਤੇ ਜੇ ਡਰੋਨ ਦੇ ਨਾਲ ਮਿਸਾਈਲ ਸਿੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਉਂਕਿ ਜਲੰਧਰ ਦੀ ਗੱਲ ਕਰ ਲਈਏ, ਜਲੰਧਰ ਵੀ ਤਕਰੀਬਨ ਡੇਢ ਸੌ ਤੋਂ ਦੋ ਸੌ ਕਿਲੋਮੀਟਰ ਦੇ ਦੂਰੀ ਤੇ ਬਾਰਡਰ ਤੋਂ ਹੈ, ਅੰਮ੍ਰਿਤਸਰ ਬਾਰਡਰ ਤੋਂ। ਉਸ ਦੇ ਨਾਲ ਹੀ ਪਠਾਨਕੋਟ ਦੇ ਨਾਲ ਵੀ ਬਾਰਡਰ ਲੱਗਦਾ ਹੈ ਤੇ ਉਸ ਦੇ ਨਾਲ ਲੁਧਿਆਣਾ, ਆਦਮਪੁਰ ਆਦਮਪੁਰ ਤੇ ਬਠਿੰਡਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਆਦਮਪੁਰ ਦੇ ਵਿੱਚ ਏਅਰਬੇਸ ਹੈ, ਏਅਰ ਏਅਰਬੇਸ ਹੈ, ਉਸ ਦੇ ਨਾਲ ਹੀ ਬਠਿੰਡਾ ਦੇ ਵਿੱਚ ਵੀ ਏਅਰਬੇਸ ਹੈ ਤੇ ਇਸ ਕਰਕੇ ਇਹਨਾਂ ਵੱਡੇ ਸ਼ਹਿਰਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਸ ਵੇਲੇ ਦੀ ਵੱਡੀ ਜਾਣਕਾਰੀ ਭਾਰਤ ਸਰਕਾਰ ਵੱਲੋਂ ਸਾਂਝੀ ਕੀਤੀ ਗਈ ਹੈ, ਜਿਹਦੇ ਵਿੱਚ ਇਹ ਸਾਰੀਆਂ ਇਹ ਸਾਰੀਆਂ ਚੀਜ਼ਾਂ ਜਾਣਕਾਰੀਆਂ ਦਿੱਤੀਆਂ ਗਈਆਂ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਇੰਡੀਅਨ ਆਰਮੀ ਨੇ ਏਅਰ ਡਿਫੈਂਸ ਜਿਹੜੇ ਰਾਡਾਰ ਹੁੰਦੇ ਨੇ, ਉਹਨਾਂ ਦੇ ਰਾਹੀਂ ਜਿਹੜਾ ਹੈ ਇਸ ਸਾਰੇ ਹਮਲੇ ਨੂੰ ਨਾਕਾਮ ਕਰ ਦਿੱਤਾ ਸੀਗਾ। ਤੇ ਇਸ ਕਰਕੇ ਹੁਣ Punjab ਦੇ ਵਿੱਚ ਵੀ ਲੋਕਾਂ ਨੂੰ ਸਤਰਕ ਰਹਿਣ ਦੀ ਤੇ ਨਾਲ ਦੇ ਨਾਲ ਹੀ ਕਈ ਇਲਾਕਿਆਂ ਦੇ ਵਿੱਚ, ਜਿਵੇਂ ਗੁਰਦਾਸਪੁਰ ਦੀ ਗੱਲ ਕਰ ਲਈਏ ਤਾਂ ਉੱਥੇ ਪੂਰੀ ਰਾਤ ਹੁਣ ਹਰ ਰੋਜ਼ ਨੌ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਬਲੈਕ ਬਲੈਕ ਆਊਟ ਹੋਵੇਗਾ। ਤੇ ਲਗਾਤਾਰ ਜਿਹੜੀ ਹੈ ਸਰਕਾਰ ਵੀ ਆਪਣੇ ਲੋਕਾਂ ਨੂੰ ਦੱਸ ਰਹੀ ਹੈ ਤੇ ਸਰਕਾਰ ਦਾ ਕਹਿਣਾ ਹੈ ਕਿ ਤੁਸੀਂ ਸਤਰਕ ਰਹੋ, ਅਲਰਟ ਤੇ ਰਹੋ, ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈ ਤੇ ਆਪਣੇ ਆਸ-ਪਾਸ ਦੇ ਲੋਕਾਂ ਦਾ ਬਚਾਅ ਰੱਖੋ, ਜੋ ਕਿ ਮੌਕ ਡਰਿਲਸ ਦੇ ਵਿੱਚ ਸਿਖਾਇਆ ਜਾ ਰਿਹਾ ਹੈ। ਤੇ ਨਾਲ ਦੇ ਨਾਲ ਹੀ ਜਿਹੜੀ ਸਰਕਾਰ ਵੱਲੋਂ ਕੋਈ ਵੀ ਐਡਵਾਈਜ਼ਰੀ ਜਾਰੀ ਹੁੰਦੀ ਹੈ, ਉਹਨੂੰ ਚੰਗੀ ਤਰ੍ਹਾਂ ਫੋਲੋ ਕਰੋ ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਜਿਹੜੀ ਹੈ ਉਹ ਆਮ ਲੋਕਾਂ ਦੇ ਨਾਲ ਨਾ ਵਾਪਰ ਸਕੇ। ਤੇ ਉਧਰ ਇੰਡੀਅਨ ਆਰਮੀ ਲਗਾਤਾਰ ਅਲਰਟ ਤੇ ਹੈ, ਲਗਾਤਾਰ ਕੋਈ ਵੀ ਜੋ ਕਾਰਵਾਈ ਹੁੰਦੀ ਹੈ ਉਹਦਾ ਮੂੰਹ ਤੋੜ ਜਵਾਬ ਵੀ ਦਿੱਤਾ ਜਾ ਰਿਹਾ ਹੈ। ਤੇ ਹੁਣ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੀ Punjab ਦੇ ਇਹ ਵੱਡੇ ਸ਼ਹਿਰ ਨੇ, ਉਹਨਾਂ ਦੇ ਉੱਤੇ ਬੀਤੀ ਰਾਤ Pakistan ਵੱਲੋਂ ਹਮਲਾ ਕਰਨ ਦੀ ਡਰੋਨ ਰਾਹੀਂ, ਸਪੈਸ਼ਲੀ ਗੱਲ ਹੈ ਕਿ ਡਰੋਨ ਰਾਹੀਂ ਮਿਸਾਈਲਾਂ ਸਿੱਟਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਕਿ ਭਾਰਤ ਸਰਕਾਰ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਬੀਤੀ ਰਾਤ Pakistan ਵੱਲੋਂ ਕਿਹੜੇ-ਕਿਹੜੇ ਸ਼ਹਿਰਾਂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਵਿੱਚ Punjab ਦੇ ਕਈ ਵੱਡੇ ਸ਼ਹਿਰਾਂ ਦੇ ਨਾਮ ਸ਼ਾਮਿਲ ਨੇ। ਸਭ ਤੋਂ ਪਹਿਲਾਂ ਜੇ ਗੱਲ ਕਰ ਲਈਏ ਪਠਾਨਕੋਟ ਦੀ, ਬੀਤੀ ਰਾਤ Pakistan ਵੱਲੋਂ ਪਠਾਨਕੋਟ 'ਚ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ ਤੇ ਚੰਡੀਗੜ੍ਹ, ਇਹ ਜਿਹੜੇ ਵੱਡੇ ਸ਼ਹਿਰਾਂ ਦੇ ਨਾਮ ਨੇ, ਇੱਥੇ Pakistan ਵੱਲੋਂ ਕੱਲ ਰਾਤ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਕਿ ਇਸ ਦੇ ਨਾਲ ਹੀ ਅੰਮ੍ਰਿਤਸਰ ਦੇ ਕਈ ਪਿੰਡਾਂ ਦੇ ਵਿੱਚ, ਜਲੰਧਰ ਦੇ ਨਾਲ ਲੱਗਦੇ ਦਸੂਹੇ ਦੇ ਵਿੱਚ ਜਿਹੜੀਆਂ ਕੁਝ ਬੰਬਨੁਮਾ ਚੀਜ਼ਾਂ ਮਿਲੀਆਂ ਨੇ, ਸ਼ਾਇਦ ਇਹ ਉਹੀ ਹੋ ਸਕਦੀਆਂ ਨੇ ਜੋ ਕਿ Punjab ਜੋ ਕਿ ਭਾਰਤ ਸਰਕਾਰ ਵੱਲੋਂ ਪੀਆਈਬੀ ਯਾਨੀ ਕਿ ਪ੍ਰੈਸ ਇਨਫੋਰਮੇਸ਼ਨ ਬਿਊਰੋ ਵੱਲੋਂ ਇਸ ਦੀ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਇਸ ਦੇ ਨਾਲ ਹੀ ਜੇ ਗੱਲ ਕਰ ਲਈਏ ਦੂਸਰੇ ਇਲਾਕਿਆਂ ਦੀ, ਤੇ ਉੱਥੇ Pakistan ਵੱਲੋਂ ਅਵੰਤੀਪੁਰਾ, ਸ਼੍ਰੀਨਗਰ, ਜੰਮੂ ਤੇ ਨਾਲ ਲੱਗਦੇ ਰਾਜਸਥਾਨ ਦੇ ਵਿੱਚ ਨਾਲ ਪਹਿਲੋਡੀ, ਉਤਰਲਾਈ ਅਤੇ ਭੁੱਜ ਵਾਲੇ ਜਿਹੜੇ ਇਲਾਕੇ ਆ, ਉਹਨਾਂ ਦੇ ਵਿੱਚ ਡਰੋਨ ਰਾਹੀਂ ਮਿਸਾਈਲਾਂ ਸਿੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਵੱਡੀ ਖਬਰ ਇਸ ਲਈ ਕਿਉਂਕਿ Punjab ਦੇ ਇਹ ਵੱਡੇ ਜਿਹੜੇ ਸ਼ਹਿਰ ਨੇ, ਉਹਨਾਂ ਦੇ ਉੱਤੇ attack ਕਰਨ ਦੀ Pakistan ਵੱਲੋਂ ਕੱਲ ਬੀਤੀ ਰਾਤ ਕੋਸ਼ਿਸ਼ ਕੀਤੀ ਗਈ ਤੇ ਉਸ ਕੋਸ਼ਿਸ਼ ਨੂੰ ਜਿਹੜਾ ਹੈ ਨਾਕਾਮ ਕਰ ਦਿੱਤਾ ਗਿਆ ਆਰਮੀ ਵੱਲੋਂ। ਤੇ ਇੱਕ ਵਾਰ ਫਿਰ ਤੋਂ ਤੁਹਾਨੂੰ ਮੈਂ ਸ਼ਹਿਰਾਂ ਦੇ ਨਾਮ ਦੱਸ ਦਵਾਂ: ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ ਤੇ ਚੰਡੀਗੜ੍ਹ। ਯਾਨੀ ਕਿ ਆਪਾਂ ਇਹ ਸਮਝ ਸਕਦੇ ਹਾਂ ਕਿ ਜਿਹੜੇ ਕਿ ਸਰਹੱਦੀ ਇਲਾਕੇ ਦੇ ਨਾਲ ਲੱਗਦੇ, ਸਰਹੱਦੀ ਯਾਨੀ ਕਿ ਬਾਰਡਰ ਦੇ ਨਾਲ ਲੱਗਦੇ ਹੋਏ ਜਿਹੜੇ ਸ਼ਹਿਰ ਨੇ, ਉਹਨਾਂ ਤੇ ਜੇ ਡਰੋਨ ਦੇ ਨਾਲ ਮਿਸਾਈਲ ਸਿੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਉਂਕਿ ਜਲੰਧਰ ਦੀ ਗੱਲ ਕਰ ਲਈਏ, ਜਲੰਧਰ ਵੀ ਤਕਰੀਬਨ ਡੇਢ ਸੌ ਤੋਂ ਦੋ ਸੌ ਕਿਲੋਮੀਟਰ ਦੇ ਦੂਰੀ ਤੇ ਬਾਰਡਰ ਤੋਂ ਹੈ, ਅੰਮ੍ਰਿਤਸਰ ਬਾਰਡਰ ਤੋਂ। ਉਸ ਦੇ ਨਾਲ ਹੀ ਪਠਾਨਕੋਟ ਦੇ ਨਾਲ ਵੀ ਬਾਰਡਰ ਲੱਗਦਾ ਹੈ ਤੇ ਉਸ ਦੇ ਨਾਲ ਲੁਧਿਆਣਾ, ਆਦਮਪੁਰ ਆਦਮਪੁਰ ਤੇ ਬਠਿੰਡਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਆਦਮਪੁਰ ਦੇ ਵਿੱਚ ਏਅਰ ਬੇਸ ਹੈ, ਏਅਰ ਏਅਰ ਬੇਸ ਹੈ, ਉਸ ਦੇ ਨਾਲ ਹੀ ਬਠਿੰਡਾ ਦੇ ਵਿੱਚ ਵੀ ਏਅਰ ਬੇਸ ਹੈ ਤੇ ਇਸ ਕਰਕੇ ਇਹਨਾਂ ਵੱਡੇ ਸ਼ਹਿਰਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਸ ਵੇਲੇ ਦੀ ਵੱਡੀ ਜਾਣਕਾਰੀ ਭਾਰਤ ਸਰਕਾਰ ਵੱਲੋਂ ਸਾਂਝੀ ਕੀਤੀ ਗਈ ਹੈ, ਜਿਹਦੇ ਵਿੱਚ ਇਹ ਸਾਰੀਆਂ ਇਹ ਸਾਰੀਆਂ ਚੀਜ਼ਾਂ ਜਾਣਕਾਰੀਆਂ ਦਿੱਤੀਆਂ ਗਈਆਂ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਇੰਡੀਅਨ ਆਰਮੀ ਨੇ ਏਅਰ ਡਿਫੈਂਸ ਜਿਹੜੇ ਰਾਡਾਰ ਹੁੰਦੇ ਨੇ, ਉਹਨਾਂ ਦੇ ਰਾਹੀਂ ਜਿਹੜਾ ਹੈ ਇਸ ਸਾਰੇ ਹਮਲੇ ਨੂੰ ਨਾਕਾਮ ਕਰ ਦਿੱਤਾ ਸੀਗਾ। ਤੇ ਇਸ ਕਰਕੇ ਹੁਣ Punjab ਦੇ ਵਿੱਚ ਵੀ ਲੋਕਾਂ ਨੂੰ ਸਤਰਕ ਰਹਿਣ ਦੀ ਤੇ ਨਾਲ ਦੇ ਨਾਲ ਹੀ ਕਈ ਇਲਾਕਿਆਂ ਦੇ ਵਿੱਚ, ਜਿਵੇਂ ਗੁਰਦਾਸਪੁਰ ਦੀ ਗੱਲ ਕਰ ਲਈਏ ਤਾਂ ਉੱਥੇ ਪੂਰੀ ਰਾਤ ਹੁਣ ਹਰ ਰੋਜ਼ ਨੌ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਬਲੈਕ ਬਲੈਕ ਆਊਟ ਹੋਵੇਗਾ। ਤੇ ਲਗਾਤਾਰ ਜਿਹੜੀ ਹੈ ਸਰਕਾਰ ਵੀ ਆਪਣੇ ਲੋਕਾਂ ਨੂੰ ਦੱਸ ਰਹੀ ਹੈ ਤੇ ਸਰਕਾਰ ਦਾ ਕਹਿਣਾ ਹੈ ਕਿ ਤੁਸੀਂ ਸਤਰਕ ਰਹੋ, ਅਲਰਟ ਤੇ ਰਹੋ, ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈ ਤੇ ਆਪਣੇ ਆਸ-ਪਾਸ ਦੇ ਲੋਕਾਂ ਦਾ ਬਚਾਅ ਰੱਖੋ, ਜੋ ਕਿ ਮੌਕ ਡਰਿਲਸ ਦੇ ਵਿੱਚ ਸਿਖਾਇਆ ਜਾ ਰਿਹਾ ਹੈ। ਤੇ ਨਾਲ ਦੇ ਨਾਲ ਹੀ ਜਿਹੜੀ ਸਰਕਾਰ ਵੱਲੋਂ ਕੋਈ ਵੀ ਐਡਵਾਈਜ਼ਰੀ ਜਾਰੀ ਹੁੰਦੀ ਹੈ, ਉਹਨੂੰ ਚੰਗੀ ਤਰ੍ਹਾਂ ਫੋਲੋ ਕਰੋ ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਜਿਹੜੀ ਹੈ ਉਹ ਆਮ ਲੋਕਾਂ ਦੇ ਨਾਲ ਨਾ ਵਾਪਰ ਸਕੇ। ਤੇ ਉਧਰ ਇੰਡੀਅਨ ਆਰਮੀ ਲਗਾਤਾਰ ਅਲਰਟ ਤੇ ਹੈ, ਲਗਾਤਾਰ ਕੋਈ ਵੀ ਜੋ ਕਾਰਵਾਈ ਹੁੰਦੀ ਹੈ ਉਹਦਾ ਮੂੰਹ ਤੋੜ ਜਵਾਬ ਵੀ ਦਿੱਤਾ ਜਾ ਰਿਹਾ ਹੈ। ਤੇ ਹੁਣ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੀ Punjab ਦੇ ਇਹ ਵੱਡੇ ਸ਼ਹਿਰ ਨੇ, ਉਹਨਾਂ ਦੇ ਉੱਤੇ ਬੀਤੀ ਰਾਤ Pakistan ਵੱਲੋਂ ਹਮਲਾ ਕਰਨ ਦੀ ਡਰੋਨ ਰਾਹੀਂ, ਸਪੈਸ਼ਲੀ ਗੱਲ ਹੈ ਕਿ ਡਰੋਨ ਰਾਹੀਂ ਮਿਸਾਈਲਾਂ ਸਿੱਟਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਕਿ ਭਾਰਤ ਸਰਕਾਰ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਬੀਤੀ ਰਾਤ Pakistan ਵੱਲੋਂ ਕਿਹੜੇ-ਕਿਹੜੇ ਸ਼ਹਿਰਾਂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਵਿੱਚ Punjab ਦੇ ਕਈ ਵੱਡੇ ਸ਼ਹਿਰਾਂ ਦੇ ਨਾਮ ਸ਼ਾਮਿਲ ਨੇ। ਸਭ ਤੋਂ ਪਹਿਲਾਂ ਜੇ ਗੱਲ ਕਰ ਲਈਏ ਪਠਾਨਕੋਟ ਦੀ, ਬੀਤੀ ਰਾਤ Pakistan ਵੱਲੋਂ ਪਠਾਨਕੋਟ 'ਚ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ ਤੇ ਚੰਡੀਗੜ੍ਹ, ਇਹ ਜਿਹੜੇ ਵੱਡੇ ਸ਼ਹਿਰਾਂ ਦੇ ਨਾਮ ਨੇ, ਇੱਥੇ Pakistan ਵੱਲੋਂ ਕੱਲ ਰਾਤ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਕਿ ਇਸ ਦੇ ਨਾਲ ਹੀ ਅੰਮ੍ਰਿਤਸਰ ਦੇ ਕਈ ਪਿੰਡਾਂ ਦੇ ਵਿੱਚ, ਜਲੰਧਰ ਦੇ ਨਾਲ ਲੱਗਦੇ ਦਸੂਏ ਦੇ ਵਿੱਚ ਜਿਹੜੀਆਂ ਕੁਝ ਬੰਮਨੁਮਾ ਚੀਜ਼ਾਂ ਮਿਲੀਆਂ ਨੇ, ਸ਼ਾਇਦ ਇਹ ਉਹੀ ਹੋ ਸਕਦੀਆਂ ਨੇ ਜੋ ਕਿ ਪੰਜਾਬ ਜੋ ਕਿ ਭਾਰਤ ਸਰਕਾਰ ਵੱਲੋਂ ਪੀਆਈਬੀ ਯਾਨੀ ਕਿ ਪ੍ਰੈਸ ਇਨਫੋਰਮੇਸ਼ਨ ਬਿਊਰੋ ਵੱਲੋਂ ਇਸ ਦੀ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਇਸ ਦੇ ਨਾਲ ਹੀ ਜੇ ਗੱਲ ਕਰ ਲਈਏ ਦੂਸਰੇ ਇਲਾਕਿਆਂ ਦੀ, ਤੇ ਉੱਥੇ Pakistan ਵੱਲੋਂ ਅਵੰਤੀਪੁਰਾ, ਸ਼੍ਰੀਨਗਰ, ਜੰਮੂ ਤੇ ਨਾਲ ਲੱਗਦੇ ਰਾਜਸਥਾਨ ਦੇ ਵਿੱਚ ਨਾਲ ਪਹਿਲੋਡੀ, ਉਤਰਲਾਈ ਅਤੇ ਭੁੱਜ ਵਾਲੇ ਜਿਹੜੇ ਇਲਾਕੇ ਆ, ਉਹਨਾਂ ਦੇ ਵਿੱਚ ਡਰੋਨ ਰਾਹੀਂ ਮਿਸਾਈਲਾਂ ਸਿੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਵੱਡੀ ਖਬਰ ਇਸ ਲਈ ਕਿਉਂਕਿ Punjab ਦੇ ਇਹ ਵੱਡੇ ਜਿਹੜੇ ਸ਼ਹਿਰ ਨੇ, ਉਹਨਾਂ ਦੇ ਉੱਤੇ attack ਕਰਨ ਦੀ Pakistan ਵੱਲੋਂ ਕੱਲ ਬੀਤੀ ਰਾਤ ਕੋਸ਼ਿਸ਼ ਕੀਤੀ ਗਈ ਤੇ ਉਸ ਕੋਸ਼ਿਸ਼ ਨੂੰ ਜਿਹੜਾ ਹੈ ਨਾਕਾਮ ਕਰ ਦਿੱਤਾ ਗਿਆ ਆਰਮੀ ਵੱਲੋਂ। ਤੇ ਇੱਕ ਵਾਰ ਫਿਰ ਤੋਂ ਤੁਹਾਨੂੰ ਮੈਂ ਸ਼ਹਿਰਾਂ ਦੇ ਨਾਮ ਦੱਸ ਦਵਾਂ: ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ ਤੇ ਚੰਡੀਗੜ੍ਹ। ਯਾਨੀ ਕਿ ਆਪਾਂ ਇਹ ਸਮਝ ਸਕਦੇ ਹਾਂ ਕਿ ਜਿਹੜੇ ਕਿ ਸਰਹੱਦੀ ਇਲਾਕੇ ਦੇ ਨਾਲ ਲੱਗਦੇ, ਸਰਹੱਦੀ ਯਾਨੀ ਕਿ ਬਾਰਡਰ ਦੇ ਨਾਲ ਲੱਗਦੇ ਹੋਏ ਜਿਹੜੇ ਸ਼ਹਿਰ ਨੇ, ਉਹਨਾਂ ਤੇ ਜੇ ਡਰੋਨ ਦੇ ਨਾਲ ਮਿਸਾਈਲ ਸਿੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਉਂਕਿ ਜਲੰਧਰ ਦੀ ਗੱਲ ਕਰ ਲਈਏ, ਜਲੰਧਰ ਵੀ ਤਕਰੀਬਨ ਡੇਢ ਸੌ ਤੋਂ ਦੋ ਸੌ ਕਿਲੋਮੀਟਰ ਦੇ ਦੂਰੀ ਤੇ ਬਾਰਡਰ ਤੋਂ ਹੈ, ਅੰਮ੍ਰਿਤਸਰ ਬਾਰਡਰ ਤੋਂ। ਉਸ ਦੇ ਨਾਲ ਹੀ ਪਠਾਨਕੋਟ ਦੇ ਨਾਲ ਵੀ ਬਾਰਡਰ ਲੱਗਦਾ ਹੈ ਤੇ ਉਸ ਦੇ ਨਾਲ ਲੁਧਿਆਣਾ, ਆਦਮਪੁਰ ਆਦਮਪੁਰ ਤੇ ਬਠਿੰਡਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਆਦਮਪੁਰ ਦੇ ਵਿੱਚ ਏਅਰ ਬੇਸ ਹੈ, ਏਅਰ ਏਅਰ ਬੇਸ ਹੈ, ਉਸ ਦੇ ਨਾਲ ਹੀ ਬਠਿੰਡਾ ਦੇ ਵਿੱਚ ਵੀ ਏਅਰ ਬੇਸ ਹੈ ਤੇ ਇਸ ਕਰਕੇ ਇਹਨਾਂ ਵੱਡੇ ਸ਼ਹਿਰਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਸ ਵੇਲੇ ਦੀ ਵੱਡੀ ਜਾਣਕਾਰੀ ਭਾਰਤ ਸਰਕਾਰ ਵੱਲੋਂ ਸਾਂਝੀ ਕੀਤੀ ਗਈ ਹੈ, ਜਿਹਦੇ ਵਿੱਚ ਇਹ ਸਾਰੀਆਂ ਇਹ ਸਾਰੀਆਂ ਚੀਜ਼ਾਂ ਜਾਣਕਾਰੀਆਂ ਦਿੱਤੀਆਂ ਗਈਆਂ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਇੰਡੀਅਨ ਆਰਮੀ ਨੇ ਏਅਰ ਡਿਫੈਂਸ ਜਿਹੜੇ ਰਾਡਾਰ ਹੁੰਦੇ ਨੇ, ਉਹਨਾਂ ਦੇ ਰਾਹੀਂ।